ਹਾਂਜੀ, ਸਤਿ ਸ੍ਰੀ ਅਕਾਲ ਜੀ। ਕੈਨੇਡਾ ਸਰੀ ਦਾ ਟੂਰ ਵੀਰ ਹਰਪ੍ਰੀਤ ਦੇ ਨਾਲ ਅੱਜ ਅਸੀਂ ਆਏ ਹਾਂ ਨਾਰਥ vancouver, ਹਾਂ, ਨਾਰਥ vancouver ਦੇ ਇਹ ਅਸੀਂ ਆਏ ਹਾਂ ਜਗ੍ਹਾ ਦੇ ਉੱਤੇ,
ਨਾਰਥ। ਲੌਂਸਡੇਲ ਐਵਨਿਊ।
ਨਾਰਥ ਲੌਂਸਡੇਲ ਐਵਨਿਊ ਦੇ ਉੱਤੇ ਆਏ ਹਾਂ, ਜਿੱਥੇ ਆਲੇ ਦੁਆਲੇ ਤੁਸੀਂ ਦੇਖਦੇ ਹੋਵੋਗੇ ਸਮੁੰਦਰ ਹੈ।
ਲੌਂਸਡੇਲ ਐਵਨਿਊ।
ਇਹ ਇੱਕ ਤਰ੍ਹਾਂ ਦਾ ਇਹਨਾਂ ਦਾ ਕੀ ਕਹਾਂਗੇ ਆਪਾਂ ਇਹਨੂੰ, ਬੰਦਰਗਾਹ ਕਹਿ ਲਾਂਗੇ, ਹਨਾ। ਤੇ ਇੱਥੇ ਚਲੋ ਬਾਕੀ ਦੀਆਂ ਚੀਜ਼ਾਂ ਤਾਂ ਜਿਹੜੀਆਂ ਹੋਰ ਬਾਕੀ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇੱਕ ਇੱਥੇ ਨਾ ਲੌਕ ਨੇ ਜਿਹੜੇ ਆ ਦੇਖੋ, ਸਾਰੀ ਫੈਂਸ ਦੇ ਨਾਲ ਲੌਕ ਨੇ ਜਿਹੜੇ ਲੱਗੇ ਹੋਏ ਨੇ। ਤੇ ਥੋੜਾ ਜਿਹਾ ਪਤਾ ਕਰਨ ਤੇ ਇਹ ਗੱਲ ਇੱਥੇ ਪਤਾ ਚੱਲੀ ਹੈ ਵੀ ਇਹ ਮਾਨਤਾ ਵੈਸੇ ਤਾਂ ਤਕਰੀਬਨ ਹਰ ਇੱਕ ਜਗ੍ਹਾ ਇਦਾਂ ਦੀਆਂ ਮਾਨਤਾਵਾਂ ਹੁੰਦੀਆਂ ਨੇ, ਆਪਣੇ ਭਾਰਤ ਦੇ ਵਿੱਚ ਵੀ ਹੈਗੀਆਂ ਵੀ ਆਪਾਂ ਕਿਤੇ ਦਰਖਤ ਦੇ ਨਾਲ ਕੋਈ ਧਾਗਾ ਬੰਨ੍ਹਦੇ ਆ, ਕੋਈ ਕਈ ਵਾਰ ਆਪਾਂ ਹੁਣ ਅੱਜ ਕੱਲ੍ਹ ਸਾਡੇ ਦੇਖਦੇ ਆ ਪੰਜਾਬ ਦੇ ਵਿੱਚ ਵੀ ਚਰਸਤਿਆਂ ਦੇ ਵਿੱਚ ਜਿਹੜੇ ਝਾੜੂ ਰੜਕੇ ਖੋਲ ਕੇ ਸਿੱਟ ਜਾਂਦੇ ਨੇ ਵੀ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ। ਸੋ ਇਸ ਤਰ੍ਹਾਂ ਦੀਆਂ ਮਾਨਤਾਵਾਂ ਨੇ ਜਿਹੜੀਆਂ ਹਰ ਇੱਕ ਸੁਸਾਇਟੀ ਦਾ ਹਿੱਸਾ ਹੁੰਦੀਆਂ ਨੇ। ਭਾਵੇਂ ਕਿ ਜਿਹੜੀ ਇਹ ਲੋਕਾਂ ਨੂੰ ਆਪਾਂ ਵੈਲ ਐਜੂਕੇਟਡ ਮੰਨਦੇ ਆ ਤੇ ਚਲੋ ਹੈਗੇ ਵੀ ਸਾਡੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਨੇ, ਪਰ ਇੱਥੇ ਇੱਕ ਇਹ ਚੀਜ਼ ਦੇਖੀ ਹੈ ਵੀ ਇਹ ਵੀ ਇਹਨਾਂ ਚੀਜ਼ਾਂ 'ਚ ਭਰੋਸਾ ਰੱਖਦੇ ਨੇ। ਇੱਥੇ ਲੋਕ ਲਾਉਂਦੇ ਨੇ, ਜਿੰਦਾ ਲਾਉਂਦੇ ਨੇ ਫੈਂਸ ਦੇ ਨਾਲ। ਇਹ ਜਿੰਦੇ ਜਿਹੜੇ ਲਾਏ ਜਾਂਦੇ ਨੇ ਮੋਸਟਲੀ ਜਿਹੜੇ ਲਵਰਸ ਨੇ ਜਾਂ ਜਿਹੜੇ ਮੈਰਿਡ ਕਪਲਜ਼ ਨੇ ਉਹਨਾਂ ਦੇ ਦੁਆਰਾ ਆ ਕੇ ਲਾਏ ਜਾਂਦੇ ਨੇ, ਤੇ ਉਹ ਲੋਕ ਲਾਉਣ ਤੋਂ ਬਾਅਦ ਆਪਦੀ ਜਿਹੜੀ ਚਾਬੀ ਹੈ ਉਹ ਇਹਦੇ ਵਿੱਚ ਪਾਣੀ ਦੇ ਵਿੱਚ ਸੁੱਟ ਜਾਂਦੇ ਨੇ। ਤੇ ਉਹ ਇਹ ਮੰਨਦੇ ਨੇ ਵੀ ਜੇ ਜਿੰਦਾ ਜਿੰਨਾ ਲੰਬਾ ਸਮਾਂ ਇੱਥੇ ਲੱਗਿਆ ਰਹੂਗਾ, ਉਨਾ ਹੀ ਉਹਨਾਂ ਦਾ ਜਿਹੜਾ ਰਿਲੇਸ਼ਨ ਹੈ, ਜਿਹੜਾ ਉਹਨਾਂ ਦਾ ਆਪਸੀ ਰਿਸ਼ਤਾ ਹੈ, ਉਹ ਜ਼ਿਆਦਾ ਮਜ਼ਬੂਤ ਰਹੂਗਾ, ਲੰਬੇ ਸਮੇਂ ਤੱਕ ਰਹੂਗਾ। ਕਹਿਣ ਦਾ ਮਤਲਬ ਜਿੰਦਾ ਲਾ ਕੇ ਚਾਬੀ ਵਿੱਚ ਇੱਕ ਇਸ ਚੀਜ਼ ਦਾ ਪ੍ਰਤੀਕ ਹੈ ਵੀ ਲੰਬੇ ਸਮੇਂ ਤੱਕ ਨਿਭੂਗਾ। ਤੇ ਇਸ ਤਰ੍ਹਾਂ ਦੀ ਮਾਨਤਾ ਇਹ ਮੰਨਦੇ ਨੇ। ਤੇ ਇੱਥੇ ਆ ਕੇ ਜਿਹੜੇ ਲਵਰਸ ਨੇ ਤੇ ਜਾਂ ਜਿਹੜੇ ਮੈਰਿਡ ਕਪਲ ਨੇ, ਨਿਊਲੀ ਮੈਰਿਡ ਕਪਲ ਆਪਾਂ ਗੱਲ ਕਰੀਏ ਜੇਕਰ, ਉਹ ਆ ਕੇ ਇੱਥੇ ਆਪਣਾ ਲੌਕ ਹੈ ਜਿਹੜਾ, ਇਹਨਾਂ ਦੇ ਉੱਤੇ ਨਾਂ ਵੀ ਲਿਖੇ ਹੋਏ ਨੇ ਤੇ ਸੰਨ ਵੀ ਲਿਖੇ ਹੋਏ ਨੇ ਕਈਆਂ ਦੇ। ਜਦੋਂ ਧਿਆਨ ਨਾਲ ਆਪਾਂ ਦੇਖਦੇ ਹਾਂ, ਦੂਰੋਂ ਤਾਂ ਤੁਹਾਨੂੰ ਅਸੀਂ ਨਹੀਂ ਦਿਖਾ ਪਾਵਾਂਗੇ ਉਹ ਚੀਜ਼, ਵੀ ਇੱਥੇ ਉਹਨਾਂ ਦੇ ਨਾਂ ਲਿਖੇ ਹੋਏ ਨੇ, ਸੰਨ ਲਿਖੇ ਹੋਏ ਨੇ। ਉਹ ਆਪਣਾ ਲੌਕ ਆ ਜਿਹੜਾ ਇੱਥੇ ਲਾ ਕੇ ਤੇ ਚਾਬੀ ਹੈ ਜਿਹੜੀ ਉਹ ਸਮੁੰਦਰ ਦੇ ਵਿੱਚ, ਇਹਦੇ ਪਾਣੀ ਦੇ ਵਿੱਚ ਜਿਹੜਾ ਥਰੋ ਕਰ ਜਾਂਦੇ ਨੇ। ਤੇ ਇਹ ਮੰਨਦੇ ਨੇ ਵੀ ਸਾਡਾ ਜਿਹੜਾ ਰਿਸ਼ਤਾ, ਜਿੰਨਾ ਸਮਾਂ ਇਹ ਲੌਕ ਇੱਥੇ ਰਹੂਗਾ, ਉਨਾ ਲੰਬਾ ਸਮਾਂ ਸਾਡਾ ਰਿਸ਼ਤਾ ਨਿਭੂਗਾ। ਇਹਦੇ ਨਾਲ ਮੈਂ ਤੁਹਾਨੂੰ ਆਜਾ ਹਰਪ੍ਰੀਤ, ਅਸੀਂ ਤੁਹਾਨੂੰ ਇੱਧਰ ਹੋਰ ਜਿਹੜੀ ਫੈਂਸ ਆ ਉਹ ਵੀ ਦਿਖਾਉਂਦੇ ਆ, ਜਿੱਥੇ ਜ਼ਿਆਦਾ ਗਿਣਤੀ ਦੇ ਵਿੱਚ ਇਹ ਦਿਖਾਉਂਦੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਮੇਰੇ ਨਾਲ ਨਾਲ ਆ ਕੇ ਇਹ ਚੀਜ਼ ਨੂੰ ਇੱਥੋਂ ਕਵਰ ਕਰਕੇ ਦਿਖਾਊਗਾ। ਇਹ ਦੇਖੋ, ਇਸ ਇਹ ਇਹ ਪਾਸੇ ਇਹ fencing ਦੇ ਉੱਤੇ ਇਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲੱਗੇ ਹੋਏ। ਉਧਰ ਵੀ ਹੈਗੇ ਨੇ ਪਰ ਉਧਰ ਥੋੜੇ ਨੇ, ਪਰ ਇੱਥੇ ਜ਼ਿਆਦਾ ਮਾਤਰਾ ਦੇ ਵਿੱਚ ਲੱਗੇ ਹੋਏ ਨੇ। ਤੇ ਇਹਨਾਂ ਦੇ ਉੱਤੇ ਤਕਰੀਬਨ ਸੰਨ ਪਾਇਆ ਹੋਇਆ, ਕਈਆਂ ਦੇ ਨਾਂ ਲਿਖੇ ਹੋਏ ਨੇ, ਡੇਟਾਂ ਲਿਖੀਆਂ ਹੋਈਆਂ ਨੇ। ਤੇ ਇਸ ਤਰੀਕੇ ਦੇ ਨਾਲ ਮਾਨਤਾ ਚਲੋ ਹਰ ਇੱਕ ਸੁਸਾਇਟੀ 'ਚ ਹੁੰਦੀ ਹੈ। ਹੁਣ ਇਹਦੇ ਨਾਲ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ, ਮੈਨੂੰ ਤੇ ਨਹੀਂ ਚਲੋ ਇਹ ਗੱਲ, ਕਿਉਂਕਿ ਆਪਾਂ ਥੋੜੇ ਜਿਹੇ ਗੁਰਮਤਿ ਗਾਡੀ ਰਾਹ ਦੇ ਪੰਧੀ ਆ, ਆਪਾਂ ਤਾਂ ਨਹੀਂ ਇਹਨਾਂ ਗੱਲਾਂ 'ਚ ਭਰੋਸਾ ਰੱਖਦੇ, ਪਰ ਕਈ ਰੱਖਦੇ ਵੀ ਹੋਣਗੇ। ਤੇ ਜਿਹੜੇ ਹੁਣ ਤੁਸੀਂ ਦੇਖਦੇ ਹੋ ਤੁਹਾਡੀ ਕੀ ਮਾਨਤਾ ਹੈ, ਉਹ ਜ਼ਰੂਰ ਇਸ ਚੀਜ਼ ਬਾਰੇ ਜੇਕਰ ਤੁਹਾਨੂੰ ਪਤਾ ਹੈ ਜਾਂ ਤੁਸੀਂ ਇਹਦੇ ਵਿੱਚ ਭਰੋਸਾ ਰੱਖਦੇ ਹੋ ਕਿ ਨਹੀਂ ਰੱਖਦੇ, ਆਪਣੇ ਜਿਹੜੇ ਕਮੈਂਟ ਨੇ ਉਹ ਜ਼ਰੂਰ ਕਰਿਓ। ਤੇ ਬਾਕੀ ਜਿਹੜੀਆਂ ਇੱਥੇ ਹੋਰ ਦਿਖਾਉਣ ਵਾਲੀਆਂ ਚੀਜ਼ਾਂ ਨੇ ਉਹ ਤੁਹਾਨੂੰ ਜਿਵੇਂ ਜਿਵੇਂ ਬਲੌਗ ਬਣਦੇ ਜਾਣਗੇ ਉਹ ਆਪਾਂ ਦਿਖਾਉਂਦੇ ਰਹਾਂਗੇ। ਇੱਥੇ ਲਈ ਇੰਨਾ ਹੀ ਕਾਫੀ ਹੈ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।